ਗੱਲ Prem Dhillon ਨੂੰ ਕਹਿ ਰਿਹਾ। ਉਹ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਸਹਿਜ ਵੀ, ਪਤਾ ਨੀ ਕੀ ਨਾਮ ਉਹਦਾ ਹਨਾ ਮੁੰਡੇ ਦਾ। ਪਹਿਲਾਂ ਤੈਨੂੰ ਕੁੱਟਣਾ ਸੀ, ਹੁਣ ਤੇਰਾ ਸਾਰਾ ਗਰੁੱਪ ਕੁੱਟਣਾ। ਅੱਜ ਮੇਰੇ ਕੋਲੇ ਭੈਣ ਆਈ ਵੀ ਸੀ, ਅੰਮ੍ਰਿਤਸਰ ਜਾ ਕੇ ਉਹਦੇ ਹੱਥ ਦੀ ਚਾਹ ਪੀਂਦਾ ਰਿਹਾ ਹਨਾ, ਉਹਦੇ ਘਰੇ ਜਾਂਦਾ ਰਿਹਾ ਲੰਗੌੜ। ਤੈਨੂੰ ਨੈਕਸਟ ਲੈਵਲ ਕੁੱਟਣਾ ਯਾਰ, ਤੁਸੀਂ ਕੁੜੀ ਦੀ ਜ਼ਿੰਦਗੀ ਰੋਲ ਗਏ ਯਾਰ। ਤਿੰਨ ਘੰਟੇ ਕੁੜੀ ਰੋਈ ਗਈ ਆ ਮੇਰੇ ਕੋਲੇ ਬੈਠੀ। ਕਹਿੰਦੀ ਵੀਰੇ ਦੇਖੀ, ਕਹਿੰਦੀ ਮੈਂ ਪ੍ਰੇਮ ਨੂੰ ਬੜੀਆਂ ਚਾਹਾਂ ਵੀਰ ਜੀ, ਕਹਿੰਦੀ ਮੈਂ ਪਿਲਾਉਂਦੀ ਹੁੰਦੀ ਸੀ ਵੀ ਮੇਰਾ ਵੀਰ ਆਇਆ ਬੈਠਾ ਨਾ। ਕਦੇ ਇਹ ਸੋਚਿਆ ਤੁਹਾਨੂੰ ਕੋਈ ਖਵਾਉਂਦਾ ਰੋਟੀ ਪਾਣੀ, ਉਹਦੀ ਇੱਜ਼ਤ ਕਿਵੇਂ ਕਰਨੀ ਹਨਾ? ਤੈਨੂੰ ਤਾਂ ਵੱਢਣਾ ਸੀ, ਤੈਨੂੰ ਤਾਂ ਹੁਣ ਪਹਿਲਾਂ ਤਾਂ ਕੁੱਟਣਾ ਸੀ, ਹੁਣ ਤੈਨੂੰ ਰੱਜ ਕੇ ਕੁੱਟਣਾ। ਦੂਜੀ ਗੱਲ ਸਹਿਜ ਵੀ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਉਹਨੂੰ ਕੁੱਟਣਾ, ਕੁੜੀ ਵਿਆਹੀ ਵੀ ਸੀ ਸਹਿਜ ਵੀ ਦੇ ਕੁੱਟਣਾ, ਕੁੜੀ ਵਿਆਹੀ ਵੀ ਸੀ ਸਹਿਜ ਵੀ ਦੇ ਭਾਈ ਨਾਲ ਹਨਾ। ਗਿਆਨੀ ਨੂੰ ਬਾਹਲਾ ਕੁੱਟਣਾ, ਗਿਆਨੀ ਬੜੇ ਹਰਾਮੀ ਨੇ, ਪਚਾਨਵੇਂ ਲੱਖ ਕੁੜੀ ਤੋਂ ਖਾ ਗਿਆ। ਹੁਣ ਤੁਸੀਂ ਕਈ ਤਾਂ ਐ ਸੋਚੋਗੇ ਲਾਉ ਪਚਾਨਵੇਂ ਲੱਖ ਰੁਪਈਆ ਥੋੜ੍ਹਾ ਨਾ ਐ ਖਾ ਜੂ ਕੋਈ। ਪਚਾਨਵੇਂ ਲੱਖ ਕੁੜੀ ਤੋਂ ਮੁੰਡਾ ਖਾ ਗਿਆ। ਉਹਦੀ ਫੋਟੋ ਵੀ ਪਾਉਣਾ, ਮੇਰੇ ਕੋਲ ਫੋਟੋ ਪਈ ਆ। ਹੁਣ ਮੈਂ ਚੱਲਿਆ ਕੈਲਗਰੀ, ਪਹਿਲਾਂ ਤਾਂ ਇਹਦਾ ਜਲੂਸ ਕੱਢੂੰਗਾ ਰੇਡੀਓ ਤੇ ਪੁਲਿਸ 'ਚ। ਅਹ ਯਾਰ ਭੈਣ ਨਾ ਮੇਰੀ ਬਾਹਲਾ ਰੋ ਕੇ ਗਈ, ਮੈਂ ਕਦੇ ਮਿਲਿਆ ਨਹੀਂ ਸੀ, ਪਹਿਲੀ ਵਾਰ ਮਿਲਿਆ, ਫੋਨ ਤੇ ਗੱਲ ਜ਼ਰੂਰ ਹੋਈ ਬਹੁਤ ਵਾਰ। ਕਹਿੰਦੀ ਵੀਰ ਜੀ, ਕਹਿੰਦੀ ਮੇਰੇ ਡੈਡੀ ਕਹਿੰਦੀ ਹਾਰਟ ਦੇ ਮਰੀਜ਼ ਹੋ ਗਏ ਜੀ ਹਨਾ। ਆ ਡੈਡੀ ਕੁੜੀ ਦਾ ਪਤਾ ਕੌਣ ਆ? ਆਰਮੀ ਦਾ ਮੇਜਰ ਹਨਾ। ਕਹਿੰਦੀ ਵੀਰ ਜੀ ਮੈਂ ਵੀ ਆਰਮੀ ਸਕੂਲ ਚ ਪੜ੍ਹੀ ਆ ਸਾਰਾ ਕੁਝ, ਉਹ ਕਦੇ ਵੀ ਕਹਿੰਦੀ ਮੇਰਾ ਇੱਕ ਉਲਾਂਭਾ ਹੋਇਆ ਨਾ, ਕਹਿੰਦੀ ਵੀਰ ਜੀ ਜੁੱਤੀ ਤੁਹਾਡੀ ਹੋਊਗੀ ਸਿਰ ਮੇਰਾ ਹਨਾ, ਮੈਨੂੰ ਕੁੱਟਿਓ ਬਾਹਲਾ ਹਨਾ। ਮੈਂ ਪੁੱਤ ਵੀ ਤੈਨੂੰ ਕਿੱਥੇ ਕੁੱਟ ਸਕਦਾ। ਕਹਿੰਦੀ ਵੀਰ ਜੀ ਮੈਂ ਇੰਨਾ ਜ਼ਿਆਦਾ ਕੀਤਾ ਜੀ, ਸਾਲਾ ਪਚਾਨਵੇਂ ਲੱਖ ਬੰਦਾ ਖਾ ਗਿਆ ਹਨਾ। ਪ੍ਰੇਮ ਹੁਣ ਤਾਂ ਤੂੰ ਜਾਂ ਤਾਂ ਕੰਟਰੀ ਛੱਡ ਦੇ ਜਾਂ ਤੈਨੂੰ ਮੈਂ ਮਾਰ ਦੂੰ। ਹੁਣ ਤੇ ਤੇ ਉਹ ਨੈਕਸਟ ਲੈਵਲ ਤੇ ਆ ਗਿਆ ਮੈਂ, ਕਿਉਂਕਿ ਮੇਰੀ ਭੈਣ ਮੇਰੇ ਘਰ ਰੋ ਕੇ ਗਈ ਹੈ, ਮੈਂ ਉਹਦੇ ਨਾਲ ਰੋਇਆ ਹਨਾ। ਭੱਜ ਲਾ ਉਸਤਾਦ, ਸਹੁੰ ਲੱਗੇ ਤੈਨੂੰ ਮੇਰੀ, ਮੈਂ ਰੱਬ ਦੀ ਸਹੁੰ ਖਾਂਦਾ ਹੁੰਨਾ, ਹੁਣ ਤੈਨੂੰ ਸਹੁੰ ਲੱਗੇ ਮੇਰੀ, ਭੱਜ ਲਾ, ਨਹੀਂ ਤੈਨੂੰ ਇਹ ਨਹੀਂ ਪਤਾ ਮੈਂ ਮਾਰ ਦੂੰਗਾ। ਜੱਟਾ ਅਸੀਂ ਹੈਗੇ ਗਾਂਧੀ ਗਰੁੱਪ ਵਾਲੇ, ਲੱਖ ਡੇਢ ਲੱਖ ਡਾਲਰ ਇੱਕ ਰਾਤ 'ਚ ਖਾਵਾਂਗੇ। ਪਰ ਮੇਰੀ ਭੈਣ ਬਾਰੇ ਨਾ ਬੋਲਿਓ, ਜੇ ਕੋਈ ਵੀ ਬੋਲੇ ਮੈਂ ਬਾਹਲਾ ਕੁੱਟੂ, ਮੈਂ ਬਾਹਲਾ ਕੁੱਟੂ। ਭੱਜ ਲੋ। Prem Dhillon ਦਾ ਕੁੱਟਣਾ ਨੈਕਸਟ ਲੈਵਲ ਆ।